ਬਾਕੀ ਕਿਸਮਤ ਤਾਂ ਹੁਣ ਰੱਬ ਦੇ ਹੱਥ ਆ, ਕੀ ਨਹੀਂ ਆ। ਜ਼ੋਰ ਅਸੀਂ ਲਾਈ ਜਾਂਦੇ ਪੂਰਾ ਕਿ ਡੇਲੀ ਹਰੇਕ ਦਿਨ ਦਿਨ ਤੁਹਾਨੂੰ ਨਵੇਂ ਤੋਂ ਨਵਾਂ Vlog ਹੀ ਆਵੇ। ਤੇ ਬਾਕੀ ਹੁਣ ਤੁਹਾਡੇ ਉੱਤੇ ਆ ਯਾਰ, ਤੁਸੀਂ ਸਾਥ ਦੇਣਾ ਜਾਂ ਕਿੱਦਾਂ ਕਰਨੀ ਉਹ ਤੁਹਾਡੇ ਉੱਤੇ ਆ। ਤੇ ਅਸੀਂ ਤਾਂ ਤੁਹਾਡੇ ਲਈ ਹਰੇਕ ਡੇਲੀ ਤੋਂ ਡੇਲੀ ਨਵੀਂ ਚੀਜ਼ ਲੈ ਕੇ ਆਉਂਦੇ ਆ। ਯਾਮਾ ਦੇਖੋ ਤਾਂ ਐਨ ਮੁੰਡੇ ਨਵਾਂ ਰੱਖਿਆ ਬਣਾ ਕੇ। ਜਾਂਟੀ ਤੇਰਾ ਯਾਮੇ ਦੀ ਇੰਟਰਵਿਊ ਕਰ ਦਈਏ, ਕਮੈਂਟ ਕਰਕੇ ਦੱਸਿਓ ਜੇ ਇੰਟਰਵਿਊ। ਭਾਜੀ ਨੇ ਗੁੱਸਾ ਖਾ ਕੇ ਨਾ ਆ ਚੱਕੋ ਪੂਰਾ ਪ੍ਰੋਟੀਨ ਦਾ ਡੱਬਾ ਹੀ ਮੰਗਾ ਲਿਆ ਆ। ਭਾਜੀ ਕਿੰਨੇ ਦਾ ਆਇਆ ਇਹ? ਲਓ ਜੀ ਲਓ, ਨਰਾਤਿਆਂ ਦੀ ਤਿਆਰੀ ਪੂਰੀ ਚੱਲ ਗਈ ਆ ਜੋਰਾਂ ਸ਼ੋਰਾਂ ਤੇ। ਤੇ ਲਾਪੇ ਆ ਦੁਕਾਨਾਂ ਵਗੈਰਾ ਲੱਗਣਾ। ਦੇਖੋ ਇੱਕ ਆਹ ਲੱਗ ਗਈ ਆ ਦੁਕਾਨ। ਅੱਜ ਤਾਂ ਚਲੋ ਸਿਰ ਦੁਖਦਾ ਹੀ ਮੇਰਾ ਵੀ, ਸਿਹਤ ਨਹੀਂ ਠੀਕ ਸੀ ਤਾਂ ਕਰਕੇ ਨਿਕਲਿਆ ਨਹੀਂ ਮੈਂ ਕਿਤੇ। ਲਓ ਜੀ, ਨਾਲੇ ਕਾਕਾ ਸਾਡਾ ਜੋ ਹੋ ਗਿਆ 5 ਮਹੀਨਿਆਂ ਦਾ। ਆਹ ਅਸੀਂ ਬਦਾਮਾਂ ਰੱਖ ਕੇ ਬਣਾਇਆ ਸੀਗਾ, ਬਦਾਮਾਂ ਨਾਲ। ਤੇ ਅੱਗੇ ਕਿਸੇ ਹੋ ਕਦੀ ਬਦਾਮ ਰੱਖਦੀ ਤੇ ਕਦੀ ਕੁਛ ਰੱਖਦੀ ਆ, ਕਦੀ ਬਿਸਕੁਟ ਰੱਖਦੀ ਤੇ ਇੱਦਾਂ ਹੀ ਰੱਖ ਕੇ ਬਣਾ ਲਈਦਾ ਆ। ਤੇ ਮੈਂ ਆ ਗਿਆ ਜਦ ਤੱਕ ਧਰਮੂ ਕੋ। ਧਰਮੂ ਪਰ ਸਾਡੇ ਵਾਲ ਹੀ ਨਹੀਂ ਕੱਟਦਾ, ਕੀ ਕਰੀਏ ਭਰਾਵਾ, ਇਹ ਸਾਡੇ ਨਾਲ ਗੁੱਸੇ ਆ। ਉਹ ਬੱਲੇ ਉਹ ਸੇਵਕਾ, ਹੋ ਗਏ ਨਰਾਤੇ, ਬਸ ਨਰਾਤਿਆਂ ਦਾ ਕੰਮ ਸ਼ੁਰੂ ਹੋ ਗਿਆ। ਦੇਖ ਲਓ ਆਹ ਤਾਂ ਟੈਂਟ ਲੱਗ ਗਏ ਆ ਪੂਰੇ। ਅਸੀਂ ਵੀ ਸ਼ਾਰਟਕਟ ਦੇ ਚੱਕਰ ਦੇ ਵਿੱਚ ਨਾ ਉੱਧਰ ਦੀ ਨਹੀਂ ਗਏ, ਨਹੀਂ ਤਾਂ ਉਹ ਉੱਥੋਂ ਸਾਰਾ ਘੁੰਮ ਕੇ ਆਉਣਾ ਪੈਣਾ ਸੀ। ਇੱਥੋਂ ਹੀ ਹੌਲੀ ਹੌਲੀ ਪੰਗੇ ਲੈਂਦੇ ਚੱਲ। ਇੱਥੋਂ ਇੱਕ ਗੱਲ ਆ, ਝੁਆਲ ਪੂਰਾ ਦਿੰਦਾ ਐਨ। ਆਹ ਦੇਖੋ ਐਨ ਸੋਹਣਾ ਬੜਾ ਲੱਗਦਾ।
ਉਤਰਨਾ ਔਖਾ ਆ।
ਹਾਂ, ਪੱਥਰ ਤਿਲਕਦੇ ਆ ਨਾ ਪੱਥਰ ਆਹ ਦੇ ਤਾਂ। ਓਏ ਹੋਏ, ਚਲੋ ਚੱਲ ਸੇਵਕਾ, ਇਦਾਂ ਨਾ ਦੇਖ, ਗੱਡੀ ਸ਼ੂਟ ਵੱਟੀ ਰੱਖ। ਹੁਣ ਪਹੁੰਚ ਗਿਆ, ਪਹੁੰਚ ਗਿਆ ਹੁਣ ਤਾਂ। ਹਾਂਜੀ, ਕੀ ਹਾਲ ਚਾਲ ਆ ਸਾਰਿਆਂ ਦਾ? ਹੋਪ ਸਾਰੇ ਵਧੀਆ ਹੋਣਗੇ। ਇਹ ਆ ਸਾਡਾ ਅੱਜ ਦਾ ਨਵਾਂ Vlog. ਤੇ ਮੈਂ ਚੱਲਾ ਸੀ ਪਹਿਲਾਂ ਤਾਂ ਕਟਿੰਗ ਕਰਾਉਣ ਸਵੇਰੇ ਸਵੇਰੇ। ਸਵੇਰੇ ਤਾਂ ਨਹੀਂ, 12 ਵੱਜ ਗਏ ਆ ਹੁਣ। ਤੇ ਉਹ ਭਾਜੀ ਨਾਲ ਗੱਲ ਹੋਈ ਸੀ, ਉਹ ਕਹਿੰਦੇ ਵਿਹਲਾ ਹੀ ਆ, ਆ ਜਾ ਹੁਣ। ਤੇ ਨਾਲੇ ਤਾਂ ਕਟਿੰਗ ਕਰਵਾ ਆਉਂਦੇ ਆ, ਤੇ ਇੱਕ ਤੁਹਾਡੇ ਲਈ ਇੱਕ ਹੋਰ ਚੀਜ਼ ਤਿਆਰ ਕਰਦੇ ਪਏ, ਰੈਡੀ ਕਰਦੇ ਪਏ ਅਸੀਂ। ਸ਼ਾਇਦ ਨਵਾਂ ਹੀ ਸੱਪ, ਇੱਕ ਹੋਰ ਨਵਾਂ ਸੱਪ ਤਿਆਰ ਆ ਤੁਹਾਡੇ ਲਈ। ਬਸ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਆ ਜਾਣਾ ਉਹ ਵੀ। ਉਹ ਜਾਂ ਤਾਂ ਹੁਣ ਆਪਾਂ ਦੇਖਦੇ ਗੱਡੀ ਨਾਲ ਕੁਛ ਕਰਾਂਗੇ, ਤੇ ਜੇ ਗੱਡੀ ਨਾਲ ਨਹੀਂ ਕੀਤਾ ਕੋਈ ਹੋਰ ਨਵੀਂ ਚੀਜ਼, ਇੱਕ ਹੋਰ ਨਵਾਂ ਕੱਢਦੇ ਆ ਕੋਈ ਨਾ ਕੋਈ ਸੱਪ, ਜਾਣੀ ਕਿ ਉਹ ਵੀ ਖਤਰਨਾਕ ਹੀ ਕੱਢਾਂਗੇ ਜਿੱਦਾਂ ਆਹ ਕੱਢਿਆ ਸੀਗਾ। ਤੇ ਜਿੱਦਾਂ ਅਸੀਂ ਗੱਡੀ <laughs> ਮੋਡੀਫਾਈ ਕੀਤੀ ਨਾ, ਸੇਮ ਦਵਿੰਦਰ ਬਰਾੜ ਦਾ ਗਾਣਾ ਆ ਗਿਆ ਆ ਸਟੂਲੇ, ਉਹ ਦੇਖ ਲਓ ਕੁਦਰਤੀ ਸੇਮ ਡੇ ਤੇ ਅਸੀਂ ਵੀ ਉਹ ਕੀਤਾ ਆਪਣੀ ਗੱਡੀ, ਤੇ ਉਦੋਂ ਹੀ ਉਹਨਾਂ ਦਾ ਗਾਣਾ ਆ ਗਿਆ। ਤੇ ਪਰ ਸਾਨੂੰ ਪਤਾ ਨਹੀਂ ਸੀ, ਅਸੀਂ ਉਹਨਾਂ ਵੱਲ ਦੇਖ ਕੇ ਨਹੀਂ ਕੀਤੀ ਹੈਗੀ, ਅਸੀਂ ਆਪਣੇ ਦਿਲੋਂ ਹੀ ਕੀਤੀ ਸੀਗੀ। ਤੇ ਚਲੋ ਜਿੱਦਾਂ ਵੀ ਆ ਵਧੀਆ ਹੀ ਹੋ ਗਿਆ ਆ। ਤੇ ਚੱਲਦੇ ਆ ਪਹਿਲਾਂ ਕਟਿੰਗ ਕਰਾਉਣ, ਤਾਂ ਫੇਰ ਦੇਖਦੇ ਮੁੜ ਕੇ ਆ ਕੇ ਕੀ ਪਲਾਨ ਬਣਦਾ ਆ। ਸੇਵਕਾ, ਮੋਟਰਸਾਈਕਲ ਦੇਖ ਪਤੰਦਰਾਂ ਨੇ ਕਿੱਦਾਂ ਬਣਾ ਕੇ ਰੱਖਿਆ ਇੱਧਰ।
ਹੈਲਮਟ ਲਾ ਕੇ ਕਿਹੜਾ?
ਹੈਲਮਟ ਲਾ ਕੇ ਜਾਓ ਤੁਸੀਂ ਵੀ ਕਾਕਾ। ਅੱਗੇ ਏ ਮੋਦੀ ਸਾਹਿਬ, ਮੋਦੀ ਸਾਹਿਬ।
ਫੌਜੀ ਸਾਹਿਬ ਨਾਲ ਆ ਸਾਡੇ।
ਸਰਕਾਰੀ ਬੰਦੇ ਨਾਲ ਆ।
ਬਸ ਸਹੀ ਆ, ਫੇਰ ਕੀ, ਫੇਰ ਕੋਈ ਚੱਕਰ ਨਹੀਂ ਹੈਗਾ। ਜਾਮਾ ਦੇਖੋ ਤਾਂ ਐਨ ਮੁੰਡੇ ਨਵਾਂ ਰੱਖਿਆ ਬਣਾ ਕੇ। ਕਾਂਟੀ ਤੇਰਾ ਯਾਮੇ ਦੀ ਇੰਟਰਵਿਊ ਕਰ ਦਈਏ। ਕਮੈਂਟ ਕਰਕੇ ਦੱਸਿਓ ਜੇ ਇੰਟਰਵਿਊ ਚਾਹੀਦੀ, ਕਾਂਟੀ ਦੇ ਯਾਮੇ ਦੀ ਇੰਟਰਵਿਊ ਕਰ ਦੇਣੀ ਆਪਾਂ। ਲਓ ਜੀ, ਕਟਿੰਗ ਗਈ ਆ ਹੋ। ਭਾਈ ਡੱਬਾ ਕਿੱਥੇ ਰੱਖ ਲਿਆ ਪ੍ਰੋਟੀਨ ਦਾ ਤੁਸੀਂ? ਆਈ ਡੱਬਾ ਦਿਖਾ ਕੇ ਜਾਈਏ। ਆ ਭਾਜੀ, ਭਾਜੀ ਲੱਗਾ ਸਿਹਤ ਬਣਾਉਣ, ਕਹਿੰਦਾ ਮੈਂ ਕੱਟ ਪਾਉਣ ਲੱਗਾ। ਦੇਖੋ ਭਾਜੀ ਨੇ ਗੁੱਸਾ ਖਾ ਕੇ ਨਾ ਆ ਚੱਕੋ ਪੂਰਾ ਪ੍ਰੋਟੀਨ ਦਾ ਡੱਬਾ ਹੀ ਮੰਗਾ ਲਿਆ ਆ। ਭਾਜੀ ਕਿੰਨੇ ਦਾ ਆਇਆ ਇਹ? ਲੈ ਵੀ ਜਾਣੀ ਕਿ ਹੁਣ ਤੁਸੀਂ ਨਹੀਂ ਮੰਨਦੇ, ਸਿਹਤ ਬਣਾ ਕੇ ਹੀ ਹਟੂਗੇ। ਬਸ ਸਹੀ ਹੈ, ਸਹੀ ਹੈ, ਖਿੱਚ ਕੇ ਰੱਖੋ ਕੰਮ। ਤੇ ਚਲੋ ਚੱਲਦੇ ਆ ਘਰ ਨੂੰ ਹੁਣ ਆਪਾਂ ਵੀ, ਤੇ ਜਾ ਕੇ ਨਹਾਉਣੇ ਧੋਣੇ ਪਹਿਲਾਂ, ਫੇਰ ਦੇਖਦੇ ਆ ਕੀ ਪ੍ਰੋਗਰਾਮ ਬਣਦਾ ਆ। ਲਓ ਜੀ ਲਓ, ਨਰਾਤਿਆਂ ਦੀ ਤਿਆਰੀ ਪੂਰੀ ਚੱਲ ਗਈ ਆ ਜੋਰਾਂ ਸ਼ੋਰਾਂ ਤੇ। ਤੇ ਲਾਪੇ ਆ ਦੁਕਾਨਾਂ ਵਗੈਰਾ ਲੱਗਣਾ। ਦੇਖੋ ਇੱਕ ਆਹ ਲੱਗ ਗਈ ਆ ਦੁਕਾਨ ਤੇ ਇੱਕ ਉਹ ਤੋਂ ਅੱਗੇ ਲੱਗੀ, ਉਹ ਤੁਹਾਨੂੰ ਦਿਖਾਉਣਾ ਮੈਂ, ਰੁਕ ਜਾਓ, ਪਹਿਲਾਂ ਮੈਂ ਤੇਲ ਪਵਾ ਲਵਾਂ ਇੱਥੋਂ, ਫੇਰ ਦੁਬਾਰਾ ਨਿਕਲ ਕੇ ਨਾ ਫੇਰ ਦਿਖਾਉਣਾ ਤੁਹਾਨੂੰ। ਤੇਲ ਲਿਆ ਪਵਾ ਆਪਾਂ ਤੇ ਹੁਣ ਦਿਖਾਉਂਦੇ ਆ ਤੁਹਾਨੂੰ ਦੁਕਾਨਾਂ। ਆਹ ਦੇਖੋ, ਆਹ ਲਓ ਜੀ, ਇੱਕ ਤਾਂ ਆਹ ਖੁੱਲ ਗਈ ਆ। ਹੁਣ ਤਾਂ ਬਸ ਅੱਗੇ ਤੋਂ ਅੱਗੇ ਦੇਖੀ ਜਾਓ, ਡੇਲੀ ਤੋਂ ਡੇਲੀ ਕੁਛ ਨਾ ਕੁਛ ਓਪਨ ਹੋ ਹੀ ਜਾਣਾ। ਇੱਕ ਤਾਂ ਉਹ ਝੂਲੇ ਝਾਲੇ ਪਿੱਛੇ ਲੱਗ ਗਏ ਆ। ਬਸ ਇਹ ਹੁਣ ਤੁਸੀਂ ਹਿਸਾਬ ਲਾ ਲਓ 22 23 ਤਰੀਕ ਤੱਕ ਨਾ ਇੱਥੇ ਸਾਰੇ ਦੁਕਾਨਾਂ ਲੰਗਰ ਹੀ ਚੱਲਣੇ ਆ। ਆਹ ਦੇਖੋ, ਆਹ ਲੰਗਰ ਕਿੱਡਾ ਵੱਡਾ ਲਾਤਾ ਆ, ਇੱਥੇ ਵੀ ਲੱਗ ਗਿਆ। ਅੱਜ ਇੱਥੇ ਟਰੱਕ ਖੁੱਲਾ, ਟਰੱਕ ਲੱਗਾ ਹੈ ਨਾ, ਇੱਥੇ ਵੀ ਲੰਗਰ ਹੀ ਲੱਗਣਾ ਆ। ਦੇਖੋ ਬਸ ਲੰਗਰ ਦੀ ਤਿਆਰੀ ਹੀ ਚੱਲੀ ਜਾਂਦੀ ਆ ਸਾਰੀ। ਬਸ ਆਹ ਹਫ਼ਤੇ ਬਾਅਦ ਇੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੋਣੀ ਹੈਗੀ, ਦੇਖਿਓ। ਤੇ ਅੱਗੇ ਆ ਇਹ ਇੱਕ ਆਹ ਖੁੱਲ ਗਈ ਆ ਦੁਕਾਨ, ਤੇ ਆਹ ਲਓ ਬਸ ਹੁਣ ਇੱਥੇ ਦੁਕਾਨਾਂ ਲੰਗਰ, ਦੁਕਾਨਾਂ ਲੰਗਰ। ਆਹ ਰੋਡ ਇੱਕ ਮਾੜੀ ਵੀ ਰੋਡ ਤੇ ਇਦਾਂ ਨਹੀਂ ਹੋਣਾ ਕਿ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੋਣੀ ਹੈਗੀ ਆਹ ਰੋਡ ਦੇ ਉੱਤੇ। ਹਾਂਜੀ, 5:30 ਹੋ ਗਏ ਤੇ ਕਾਲੂ ਹੁਣ ਨਿਕਲਿਆ ਫੈਕਟਰੀ ਚੋਂ। ਤੇ ਮੇਰਾ ਵੀ ਅੱਜ ਸਿਰ ਦੁਖੀ ਜਾਂਦਾ ਸੀਗਾ, ਫਿਰ ਮੈਂ ਵੀ ਨਹੀਂ ਕਿਤੇ ਗਿਆ, ਨਿਕਲਿਆ ਨਹੀਂ ਮੈਂ ਵੀ ਕਿਤੇ, ਕਿਉਂਕਿ ਸਿਰ ਬੜਾ ਦੁਖਦਾ ਸੀਗਾ ਅੱਜ। ਤੇ ਬਾਊ ਹੁਣ ਗੋਲੀ ਗਾਲੀ ਖਾ ਕੇ ਮੁੜ ਕੇ ਮੈਂ ਲੰਮਾ ਪੈ ਗਿਆ, ਹਜੇ ਵੀ ਦੁਖਦਾ ਥੋੜ੍ਹਾ ਜਿਹਾ। ਚੱਲ 6 ਕੁ ਵਜੇ ਜਾਣਾ ਆ ਬਾਹਰ ਨੂੰ ਕਿਤੇ, ਨਿਕਲਦੇ ਘੁੰਮਣ, ਨਰਾਤਿਆਂ ਨਰੂਤਿਆਂ ਦੀ ਤਿਆਰੀ ਦੇਖ ਕੇ ਆਉਂਦੇ, ਨਾਲੇ ਚੌਹਾਲ ਡੈਮ 'ਤੇ ਜਾ ਕੇ ਆਉਂਦੇ ਅੱਜ। ਤੇ ਹੁਣ ਦੇਖਦੇ ਹਾਂ, ਤੇ ਕਾਲੂ ਆਉਂਦਾ ਤਾਂ ਫਿਰ 6 ਕੁ ਵਜੇ ਫੇਰ ਚੱਲਦੇ ਹਾਂ ਤੇ ਫੇਰ ਮਿਲਦਾ। ਅੱਜ ਸਿਰ ਨੂੰ ਪਤਾ ਨਹੀਂ ਕੀ ਹੋ ਗਿਆ, ਕਈ ਦਿਨਾਂ ਬਾਅਦ ਦੁਖਣ ਲੱਗਾ ਅੱਜ। ਤੇ ਸੱਚ ਮੈਨੂੰ ਚੇਤਾ ਹੀ ਭੁੱਲ ਗਿਆ ਤੁਹਾਨੂੰ ਦੱਸਣ ਦਾ, ਕਾਲੂ ਤਾਂ ਅੱਜ ਗਿਆ ਆ ਫੈਕਟਰੀ, ਉਹਦਾ ਹੈਗਾ ਪਹਿਲਾ ਦਿਨ ਫੈਕਟਰੀ ਦਾ। ਤੇ ਦੇਖਦੇ ਆ ਉਹਦਾ ਪਹਿਲਾ ਦਿਨ ਕਿੱਦਾਂ ਦਾ ਨਿਕਲਿਆ ਆ, ਕਿੱਦਾਂ ਦਾ ਰਿਹਾ ਆ। ਤੇ ਅੱਜ ਦਾ ਪਹਿਲੇ ਦਿਨ ਕੰਮ ਕੁਮ ਤਾਂ ਕੀ ਕਰਾਉਣਾ ਸੀਗਾ, ਉੱਦਾਂ ਹੀ ਉਹਨੇ ਦੱਸਣਾ ਹੀ ਸੀਗਾ ਕਿ ਅੱਜ ਨਹੀਂ ਨਾ ਕੰਮ ਕੁਮ ਕਰਵਾਉਣਾ ਸੀਗਾ। ਤੇ ਦੇਖਦੇ ਆ ਆਉਂਦਾ ਆ ਤੇ ਕੀ ਕਹਿੰਦਾ ਆ, ਕਿੱਦਾਂ ਦਾ ਦਿਨ ਲੰਘਿਆ ਉਹਦਾ ਅੱਜ ਦਾ। ਫੈਕਟਰੀ ਉਹਦਾ ਸਾਡੇ ਠੀਕ ਆ, ਹਫ਼ਤਾ 10 ਦਿਨ ਇਹਨਾਂ ਨੇ ਯਾਨੀ ਕਿ 8:30 ਤੋਂ 5:30 ਵਾਲੀ ਸ਼ਿਫਟ ਤੱਕ ਪਾਉਣਾ ਆ। ਤੇ ਉਸ ਤੋਂ ਬਾਅਦ ਜਦੋਂ 10 ਕੁ ਦਿਨ ਹੋ ਗਿਆ, ਫਿਰ ਮੁੜ ਕੇ ਨਹੀਂ ਪਾ ਦੇਣਾ ਸ਼ਿਫਟਾਂ ਦੇ ਵਿੱਚ। ਉਹ ਤਾਂ ਵਧੀਆ, ਸਵੇਰੇ 7 ਵਜੇ ਜਾਣਾ, 3 ਵਜੇ ਆ ਜਾਣਾ, ਫਿਰ ਸ਼ਾਮ ਨੂੰ ਵਿਹਲੇ। ਫਿਰ ਬੀ ਸ਼ਿਫਟ ਆ ਜਾਣੀ ਆ, ਦੁਪਹਿਰ ਨੂੰ 3 ਵਜੇ ਜਾਣਾ ਆ, ਰਾਤ ਨੂੰ 11 ਵਜੇ ਆਉਣਾ। ਫਿਰ 11 ਤੋਂ 7 ਵਾਲੀ ਆ। ਉਹਦੇ ਵਿੱਚ ਇਹ ਆ ਬੰਦਾ ਡਿਊਟੀ ਦੀ ਡਿਊਟੀ ਹੋ ਜਾਣੀ, ਨਾਲੇ ਆਪਣਾ ਘੁੰਮਣ ਫਿਰਨ ਵੀ ਹੋ ਜਾਣਾ, ਬੰਦਾ ਆਪਣਾ ਕੰਮ ਕਾਰ ਕਰਨਾ ਉਹ ਵੀ ਕਰ ਸਕਦਾ ਆ। ਸ਼ਿਫਟਾਂ ਦੇ ਵਿੱਚ ਇਹ ਫਾਇਦਾ ਆ। ਤੇ ਹਜੇ ਥੋੜ੍ਹੇ ਦਿਨ ਕਾਲੂ ਨੂੰ ਰੱਖਣਾ ਆ ਉਹਨੇ ਜਰਨਲ ਦੇ ਵਿੱਚ ਹੀ ਆ, 8:30 ਤੋਂ 5:30 ਵਾਲੀ। ਤੇ ਆਇਆ ਤਾਂ ਹੈ ਫੋਨ, ਹੁਣ ਕੀ ਕਹਿੰਦਾ ਆ, ਤੇ ਕਹਿੰਦਾ ਭਾਜੀ ਆਉਣਾ ਮੈਂ, ਤੇ ਉਹ ਆਉਂਦਾ ਤਾਂ ਫਿਰ ਚੱਲਦੇ ਆ ਝੁਆਲ ਨੂੰ। ਨਾਲੇ ਮੇਰਾ ਤਾਂ ਝੁਆਲ ਡੈਮ ਤੇ ਜਾਣ ਦਾ ਆ, ਤੇ ਨਾਲੇ ਨਰਾਤੇ ਦੀ ਤਿਆਰੀਆਂ ਦੇਖ ਕੇ ਆਉਂਦੇ ਆ। ਹੁਣ ਕਾਲੂ ਆਊਗਾ ਤਾਂ ਫੇਰ ਹੀ ਜਾ ਹੋਣਾ ਆ। ਤੇ ਬਾਕੀ ਦੇਖਦੇ ਆ ਕਿਹੜਾ ਤੁਹਾਡੇ ਲਈ ਨਵਾਂ ਸੱਪ ਤਿਆਰ ਕਰਦੇ ਪਏ ਆ। ਜੋ ਕੋਸ਼ਿਸ਼ ਤਾਂ ਪੂਰੀ ਕਰਦੇ ਪਏ ਆ ਅਸੀਂ। ਇੱਕ ਤਾਂ ਰੋਡ ਤੇ ਹੋਣ ਕਰਕੇ ਨਾ ਪਿੱਛੇ ਦੀ ਆਵਾਜ਼ਾਂ ਬਹੁਤ ਆਉਂਦੀਆਂ ਆ। ਤੇ ਨਵਾਂ ਸੱਪ ਟਰਾਈ ਤਾਂ ਅਸੀਂ ਜ਼ਰੂਰ ਕਰੀ ਜਾਂਦੇ ਕਿ ਡੇਲੀ ਤੋਂ ਡੇਲੀ ਕੋਈ ਨਵੀਂ ਚੀਜ਼ ਹੀ ਸਿੱਟੀਏ, ਕੋਈ ਨਵੀਂ ਚੀਜ਼ ਹੀ ਲੈ ਕੇ ਆਈਏ। ਤੇ ਬਾਕੀ ਕਿਸਮਤ ਤਾਂ ਹੁਣ ਰੱਬ ਦੇ ਹੱਥ ਆ, ਕੀ ਨਹੀਂ ਆ। ਜ਼ੋਰ ਅਸੀਂ ਲਾਈ ਜਾਂਦੇ ਪੂਰਾ ਕਿ ਡੇਲੀ ਹਰੇਕ ਦਿਨ ਦਿਨ ਤੁਹਾਨੂੰ ਨਵੇਂ ਤੋਂ ਨਵਾਂ Vlog ਹੀ ਆਵੇ। ਤੇ ਬਾਕੀ ਹੁਣ ਤੁਹਾਡੇ ਉੱਤੇ ਆ ਯਾਰ, ਤੁਸੀਂ ਸਾਥ ਦੇਣਾ ਜਾਂ ਕਿੱਦਾਂ ਕਰਨੀ ਉਹ ਤੁਹਾਡੇ ਉੱਤੇ ਆ। ਤੇ ਅਸੀਂ ਤਾਂ ਤੁਹਾਡੇ ਲਈ ਹਰੇਕ ਡੇਲੀ ਤੋਂ ਡੇਲੀ ਨਵੀਂ ਚੀਜ਼ ਲੈ ਕੇ ਆਉਂਦੇ ਆ। ਅੱਜ ਤਾਂ ਚਲੋ ਸਿਰ ਦੁਖਦਾ ਸੀ ਮੇਰਾ ਵੀ, ਸਿਹਤ ਨਹੀਂ ਠੀਕ ਸੀ, ਤਾਂ ਕਰਕੇ ਨਿਕਲਿਆ ਨਹੀਂ ਮੈਂ ਕਿਤੇ। ਤੇ ਚਲੋ ਹੁਣ ਚੱਲਦੇ ਆ ਝੁਆਲ ਨੂੰ, ਕਾਲੂ ਆਉਣ ਵਾਲਾ ਹੀ ਆ ਬਸ ਹੁਣ। ਹਾਂਜੀ, ਕਾਲੂ ਤਾਂ ਆਇਆ ਨਹੀਂ ਹਜੇ ਤੱਕ। ਜਦ ਤੱਕ ਮੈਂ ਕਾਕੇ ਨੂੰ ਘੁਮਾ ਦਈਏ ਕੋਠੇ ਤੇ, ਇਹ ਵੀ ਵਿਚਾਰੀ ਸਾਰਾ ਦਿਨ ਥੱਲੇ ਹੀ ਰਹਿੰਦੀ ਆ ਤੇ ਘੁੰਮਣ ਫਿਰ ਹਜੇ ਬਾਹਰ ਕੱਢੀ ਦਾ ਨਹੀਂ ਹੈਗਾ ਇਹਨੂੰ ਜ਼ਿਆਦਾ। ਤੇ ਮੈਂ ਕਿਹਾ ਚੱਲ ਕੋਠੇ ਤੇ ਘੁਮਾ ਲੈਂਦੇ ਇਹਨੂੰ ਜਦ ਤੱਕ। ਅੱਜ ਮੌਸਮ ਨੂੰ ਥੋੜ੍ਹੇ ਦਿਨ ਤੋਂ ਇਹ ਆ, ਬਰਸਾਤਾਂ ਦੇ ਵਿੱਚ ਮੌਸਮ ਦਾ ਨਹੀਂ ਆ ਮਜ਼ਾ ਲੱਗਾ ਪਿਆ, ਐਨ ਮੌਸਮ ਵਧੀਆ, ਬੱਦਲ ਹੋਮ ਆ ਥੋੜ੍ਹਾ ਜਿਹਾ, ਬਸ ਹਵਾ ਚੱਲਦੀ ਰਹੇ ਨਾ ਫੇਰ ਸੈੱਟ ਆ। ਉਹ ਦੇਖੋ Saleran dham, ਉਹ ਸਾਡੇ ਘਰ ਤੋਂ ਐਨ ਸਾਫ਼ ਦਿੰਦਾ Saleran dham. ਜੇ ਰਾਤ ਨੂੰ ਉਹ ਹੋਵੇ ਨਾ, ਜਦੋਂ ਕੋਈ ਪ੍ਰੋਗਰਾਮ ਹੋਵੇ, ਲਾਈਟਾਂ ਲੱਗੀਆਂ ਹੋਣ, ਬਹੁਤ ਸੋਹਣਾ ਲੱਗਦਾ Saleran dham. ਤੇ ਚਲੋ ਇਹਨੂੰ ਘੁਮਾ ਕੇ 2 ਕੁ ਮਿੰਟ ਫਿਰ ਚੱਲਦੇ ਹਾਂ ਥੱਲੇ ਨੂੰ, ਤੇ ਮਨਿੰਦਰ ਨੂੰ ਹੀ ਉਡੀਕਦਾ ਮੈਂ, ਬਸ ਜਾਣਾ ਹੀ ਆ। ਹਾਂਜੀ, ਮਨਿੰਦਰ ਵੀ ਆ ਗਿਆ ਆ ਤੇ ਹੁਣ ਚੱਲ ਗਿਆ ਅੰਦਰ ਨੂੰ ਘਰਦਿਆਂ ਨੂੰ ਬੁਲਾਉਣ, ਨਾਲੇ ਪਾਣੀ ਪੂਣੀ ਪੀਣ ਚੱਲ ਗਿਆ ਆ। ਤੇ ਮੋਟਰਸਾਈਕਲ ਤਾਂ ਖੜਾ ਇਹਦਾ, ਹੁਣ ਪਾਣੀ ਪੂਣੀ ਪੀ ਕੇ ਆਉਂਦਾ ਤਾਂ ਫੇਰ ਨਿਕਲਦੇ ਆ, ਫੇਰ ਚੱਲਦੇ ਆ ਕਿਸੇ ਪਾਸੇ ਨੂੰ। ਨਾਲੇ ਇਹਦਾ ਪੁੱਛਦੇ ਆ ਕਿੱਦਾਂ ਦੀ ਨਿਕਲਿਆ ਅੱਜ ਦੀ ਦਿਹਾੜੀ ਹਜੇ ਪਹਿਲੀ, ਤੇ ਕਿੱਦਾਂ ਦੀ ਲੱਗੀ, ਫਿਰ ਕੰਮ ਕੁਮ ਕਿੱਦਾਂ ਦਾ ਲੱਗਾ, ਓਕੇ ਰਿਪੋਰਟ ਆ ਅੱਜ ਦਾ। ਲਓ ਜੀ, ਨਾਲੇ ਕਾਕਾ ਸਾਡਾ ਜੋ ਹੋ ਗਿਆ 5 ਮਹੀਨਿਆਂ ਦਾ, ਤੇ ਸਾਡੇ ਘਰ ਦੇ ਨਾ ਉਹਦੀ ਫੋਟੋ ਹਰੇਕ 5 ਮਹੀਨੇ ਬਾਅਦ ਫੋਟੋ ਖਿੱਚਦੇ ਆ ਕਿ ਚੱਲ 5 ਮਹੀਨਿਆਂ ਦੀ ਕਿੱਡੀ ਸੀ, 6 ਮਹੀਨਿਆਂ ਦੀ ਕਿੱਡੀ ਸੀ। ਪਹਿਲਾਂ ਵੀ 2-3 ਮਹੀਨੇ 4 ਮਹੀਨੇ ਦੀ ਫੋਟੋ ਖਿੱਚੀਆਂ ਸੀ ਤੇ ਅੱਜ 5 ਮਹੀਨਿਆਂ ਦੀ ਹੋ ਗਈ ਆ। ਤੇ ਆਹ ਲਓ, ਅੱਜ 5ਵੇਂ ਮਹੀਨੇ ਦਾ ਅਸੀਂ ਬਦਾਮਾਂ ਰੱਖ ਕੇ ਬਣਾਇਆ ਸੀਗਾ, ਬਦਾਮਾਂ ਨਾਲ। ਤੇ ਅੱਗੇ ਕਿਸੇ ਹੋਰ ਕਦੀ ਬਦਾਮ ਰੱਖਦੀ ਤੇ ਕਦੀ ਕੁਛ ਰੱਖਦੀ ਆ, ਕਦੀ ਬਿਸਕੁਟ ਰੱਖਦੀ, ਤੇ ਇੱਦਾਂ ਹੀ ਰੱਖ ਕੇ ਬਣਾ ਲਈਦਾ ਆ। ਤੇ ਮਨਿੰਦਰ ਕਿੱਥੇ ਚਲ ਗਿਆ? ਹਾਂਜੀ, ਹੁਣ ਆ ਗਿਆ, ਹੁਣ ਹੋਏ ਆ ਵਿਹਲੇ ਤੇ ਹੁਣ ਨਿਕਲੇ ਆ ਕਿਸੇ ਪਾਸੇ ਨੂੰ ਘੁੰਮਣ। ਕਾਲੇ ਨੂੰ ਉੱਥੇ ਝੁਆਲ ਜਾ ਕੇ ਪੁੱਛਦਾ ਮੈਂ ਕੈਮਰੇ ਸਾਹਮਣੇ ਨਾਲੇ ਕਿੱਦਾਂ ਦਾ ਰਿਹਾ ਅੱਜ ਦਾ ਦਿਨ। ਤੇ ਦੇਖਦੇ ਆ ਥੋੜ੍ਹਾ ਘੁੰਮਦੇ ਘੁੰਮਦੇ ਆ, ਨਰਾਤਿਆਂ ਦਾ ਦੇਖਦੇ ਆ ਕਿੰਨੀ ਕੁ ਤਿਆਰੀ ਹੋਈ ਆ, ਤੇ ਉਸ ਤੋਂ ਬਾਅਦ ਫੇਰ ਚੱਲਦੇ ਆ ਝੁਆਲ ਡੈਮ ਨੂੰ। ਨਰਾਤਿਆਂ ਦੀ ਤਕਰੀਬਨ ਮੈਂ ਥੱਲੇ ਤਾਂ ਦੇਖ ਹੀ ਲਈ ਆ, ਉੱਪਰ ਨੂੰ ਹੀ ਚੱਲਦੇ ਆ, ਉੱਥੇ ਹੀ ਦੇਖਦੇ ਆ ਉੱਪਰ ਕੀ ਮਾਹੌਲ ਚਾਲ ਆ।
ਲੈ ਕਾਲੂ ਚਲ ਗਿਆ ਮੌਂਟੀ ਕੋ ਤੇ ਮੈਂ ਆ ਗਿਆ ਜਦ ਤੱਕ ਧਰਮੂ ਕੋ। ਧਰਮੂ ਪਰ ਸਾਡੇ ਵਾਲ ਹੀ ਨਹੀਂ ਕੱਟਦਾ, ਕੀ ਕਰੀਏ ਭਰਾਵਾ, ਇਹ ਸਾਡੇ ਨਾਲ ਗੁੱਸੇ ਆ। ਐ ਕਾਲੂ, ਇਹ ਕਾਲੂ ਦੇ ਵਾਲ ਕੱਟਦਾ ਧਰਮੂ, ਇਹ ਸਾਡੇ ਨਹੀਂ ਕੱਟਦਾ ਹੈਗਾ। ਧਰਮੂ, ਇਹ ਗੱਲਾਂ ਚੰਗੀਆਂ ਨਹੀਂ ਤੇਰੇ ਲਈ।
ਤੁਹਾਡੇ ਨਾਲ ਹੀ ਆ ਭਾਜੀ।
ਨਹੀਂ ਨਹੀਂ ਯਾਰ, ਧਰਮੂ ਆਪਣਾ ਭਰਾ ਇੱਕ ਨੰਬਰ ਆ ਯਾਰ। ਵਾਲ ਬੂਲ ਉਹਦੇ ਕਾਲੂ ਦੇ ਨਹੀਂ, ਕਾਲੂ ਦੇ ਨਹੀਂ ਕੱਟੇ ਹੋਆ ਉਹਦੇ ਤਾਂ। ਕਾਲੂ ਤੈਨੂੰ ਮੂੰਹ ਕਰੀ ਹੈਂ ਵਾਲ ਨਹੀਂ, ਉਹ ਤਾਂ ਕਾਲੂ ਦੇ ਵਾਲਾਂ ਦੀ ਬੜੀ ਹੱਦ ਕੀਤੀ ਧਰਮੂ ਤੋਂ ਐਤਕੀ, ਇਹ ਗੱਲ ਤੇਰੀ ਮੰਨਣ ਵਾਲੀ ਆ।
ਜਿਹੜੀ ਗੱਲ ਮੈਂ ਕਹੀ, ਜਿਹੜੀ ਮੈਂ ਗੱਲ ਕਹੀ।
ਹੈਂ ਗੱਲ ਕਹੀ ਯਾਰ, ਧਰਮੂ ਸਾਡਾ ਕਹਿੰਦਾ ਯਾਰ, ਕਹਿੰਦਾ ਯਾਰ ਫਾਲਤੂ ਬੰਦੇ ਨਾ ਬੈਠਿਆ ਕਰੋ, ਕਿ ਉੱਦਾਂ 5-10 ਮਿੰਟ ਬਹਿ ਲਿਆ ਤੇ ਕੋਈ ਗੱਲ ਨਹੀਂ। ਤੇ ਕਹਿੰਦਾ ਯਾਰ ਫਿਰ ਮੁੜ ਕੇ ਗਾਹਕ ਭੱਜ ਰਿਹਾ, ਤੇ ਇਸ ਕਰਕੇ ਕਹਿੰਦਾ ਯਾਰ ਥੋੜਾ ਚਿਰ ਜਿਹਨੇ ਬਹਿਣਾ 5-7 ਮਿੰਟ ਬਹਿ ਲਿਆ ਕਰੋ, ਇੱਦਾਂ ਯਾਰ ਤੰਗ ਮੁੰਡਾ ਕਹਿੰਦਾ ਤੰਗ ਹੁੰਦਾ ਮੈਂ ਵੀ।
ਔਰ ਜਿਹਨੇ ਕੰਮ
ਬਾਕੀ ਧਰਮੂ ਤੂੰ ਕਹਿ ਦੇ ਜੇ ਕਹਿਣਾ ਬਾਕੀ। ਹੈਂ ਓਕੇ ਆ, ਠੀਕ ਆ।
ਓਕੇ ਹੈ।
ਤੇ ਯਾਰ ਤਾਂ ਕਰਕੇ ਉਹ ਕਹਿੰਦਾ ਫਿਰ ਗਾਹਕੀ ਨੂੰ ਫਰਕ ਪੈਂਦਾ ਆ, ਇੱਦਾਂ ਨਾ ਯਾਰ, ਕਹਿੰਦਾ 10-15 ਮਿੰਟ ਬਹਿ ਲਿਆ ਕਰੋ, ਕੋਈ ਗੱਲ ਨਹੀਂ। ਆ ਵੀ ਇੱਦਾਂ ਹੀ ਬੈਠਾ ਸਾਰੀ ਦਿਹਾੜੀ ਆ ਕੇ, ਇਹ ਤਾਂ ਦੱਸੀ ਜੇ ਮੈਨੂੰ ਬਹਿੰਦਾ ਤਾਂ।
ਇਹ ਕੰਮ ਕਰਾਉਣ ਜਾਂਦਾ।
ਮੈਂ ਇਹਨੂੰ ਇੱਕ ਵਾਰੀ ਟਾਈਮ ਦਿੰਦਾ ਹੁੰਦਾ ਮੈਨੂੰ ਆਪੇ, ਮੈਂ ਕਿਹਾ ਟਾਈਮ ਦੇ।
ਹਾਂ ਬਸ ਸਹੀ ਆ, ਚੱਲ ਫੇਰ ਤੈਨੂੰ ਮਿਲਦੇ ਆ ਫੇਰ। ਓਕੇ, ਅਸੀਂ ਜਾਈਏ ਕਿਸੇ ਪਾਸੇ, ਚੱਲ।
ਚਲੋ।
ਕੋਈ ਦੱਸਿਆ ਕਰੂੰਗਾ ਭੈਣ ਦੇ ਕੰਮ ਸੀ।
ਨਹੀਂ ਨਰਾਤੇ ਆ ਗਏ ਆ ਫਿਰ।
ਆ ਗਏ, ਆ ਗਏ 25 ਤਰੀਕ ਨੂੰ।
ਬਸ ਤਿਆਰ ਰਹੋ ਫੇਰ, ਤਿਆਰ।
ਤਿਆਰੀ ਆ ਫੁੱਲ ਹੈ।
ਬਸ ਸਹੀ ਆ, ਗੱਡੀ ਦੇ ਟਾਇਰ ਪੁੱਠੇ ਪਾ ਦੇਣੇ ਮੈਂ ਦੇਖੀ ਨਰਾਤਿਆਂ ਨੂੰ।
ਉਹ ਟਾਕੀਆਂ ਤਾਂ ਖੁੱਲੀਆਂ ਹੀ ਆ।
ਨਹੀਂ ਯਾਰ, ਬਹੁਤ ਮਿੱਟੀ ਪੈਂਦੀ ਆ।
ਨਹੀਂ, ਦੋ ਦਿਨ।
ਹਾਂ ਉਹ ਬੱਲੇ ਉਹ ਸੇਵਕਾ ਹੋ ਗਏ ਨਰਾਤੇ, ਬਸ ਨਰਾਤਿਆਂ ਦਾ ਕੰਮ ਸ਼ੁਰੂ ਹੋ ਗਿਆ। ਦੇਖ ਲਓ, ਆਹ ਤਾਂ ਟੈਂਟ ਲੱਗ ਗਏ ਆ ਪੂਰੇ, ਕੂਲਰ ਵਗੈਰਾ ਰੱਖਦੇ ਆ, ਬਸ ਹੁਣ ਲੰਗਰ ਲੰਗਰ ਹੀ ਚੱਲਣੇ ਆ। ਬਸ ਹੁਣ ਆਹ ਦੇਖ ਲਓ, ਹੁਣ ਆਹ ਸਾਰੇ ਪਾਸੇ ਲੰਗਰ ਹੀ ਚੱਲਣੇ ਆ। ਦੇਖੋ ਇੱਥੇ ਜਿਹੜਾ ਜਗ੍ਹਾ ਖਾਲੀ ਆ, ਇੱਥੇ ਵੀ ਲੰਗਰ, ਕੋਈ ਤੁਹਾਨੂੰ ਜਗ੍ਹਾ ਇੱਥੇ ਖਾਲੀ ਨਹੀਂ ਦਿਸਣੀ ਹੈਗੀ, ਹਰੇਕ ਜਗ੍ਹਾ ਤੇ ਲੰਗਰ ਹੀ ਲੰਗਰ ਹੋਣਾ। ਆਹ ਦੇਖੋ, ਇੱਥੇ ਵੀ ਬੋਰਡ ਲਾਤਾ ਹੈ ਜਿਨ੍ਹਾਂ ਨੇ ਆਪਣੀ ਆਪਣੀ ਜਗ੍ਹਾ ਬੁੱਕ ਕੀਤੀ ਹੈ ਨਾ। ਉਹ ਦੇਖੋ ਸਾਲਾਨਾ ਭੰਡਾਰਾ 30ਵਾਂ, 30 ਸਾਲ ਹੋ ਚੱਲੇ, ਦੇਖ ਲਓ। ਆਹ ਦੇਖੋ ਉਦਣ ਇੱਥੇ ਬੰਦੇ ਖੜੇ ਸੀਗੇ ਯਾਰ, ਇੱਥੇ ਵੀ ਟੈਂਟ ਲੱਗ ਗਿਆ ਸਾਰੇ। ਹੁਣ ਤੁਹਾਨੂੰ ਕੋਈ ਇੱਦਾਂ ਦੀ ਜਗ੍ਹਾ ਨਹੀਂ ਰਹਿਣੀ ਹੈਗੀ ਜਿੱਥੇ ਟੈਂਟ ਨਾ ਮਿਲੂਗਾ, ਲੰਗਰ ਨਾ ਮਿਲੂਗਾ। ਇਹਦੇ ਲਈ ਫੁੱਲ ਵੀਡੀਓ ਡਿਟੇਲ 'ਚ ਬਣਾਵਾਂਗੇ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਵਿੱਚ, ਹਜੇ ਥੋੜ੍ਹਾ ਜਿਹਾ ਹੋਰ ਚਾਲੂ ਹੋ ਜਾਵੇ ਤੇ ਇੱਕ ਦੋ ਦਿਨਾਂ ਤੱਕ ਬਣਾਵਾਂਗੇ ਇਹਦੀ ਵੀਡੀਓ। ਤੇ ਝੁਆਲ ਡੈਮ ਤੇ ਚੱਲਦੇ ਹਾਂ, ਉੱਥੇ ਫੋਟੋ ਫੂਟੋ ਖਿੱਚਦੇ, ਇੱਕ ਦੋ ਰੀਲਾਂ ਬਣਾਉਂਦੇ ਆ ਤੇ ਨਾਲੇ ਤੁਹਾਨੂੰ ਵੀ ਝੁਆਲ ਡੈਮ ਦਿਖਾਉਂਦੇ ਆ। ਅਸੀਂ ਵੀ ਸ਼ਾਰਟਕਟ ਦੇ ਚੱਕਰ ਦੇ ਵਿੱਚ ਨਾ ਉੱਧਰ ਦੀ ਨਹੀਂ ਗਏ, ਨਹੀਂ ਤਾਂ ਉਹ ਉੱਥੋਂ ਸਾਰਾ ਘੁੰਮ ਕੇ ਆਉਣਾ ਪੈਣਾ ਸੀ। ਇੱਥੋਂ ਹੀ ਹੌਲੀ ਹੌਲੀ ਪੰਗੇ ਲੈਂਦੇ ਚੱਲ ਉਤਰਦੇ ਪਏ ਆ। ਇੱਕ ਤਾਂ ਇਹ ਪੱਥਰ ਹੈ ਬੜੇ ਅਜੀਬ ਜਿਹੇ, ਪੈਰ ਬੜਾ ਤਿਲਕਦਾ ਇਹਨਾਂ ਤੋਂ। ਕਾਲੂ ਦਾ ਸ਼ੂਟ ਵੱਟ ਕੇ ਪਹੁੰਚ ਗਿਆ ਥੱਲੇ। ਕਾਲੂ ਤੂੰ ਕਿੱਦਾਂ ਪਹੁੰਚ ਗਿਆ ਓਏ? ਸਾਰੇ ਤਾਂ ਪੱਥਰ ਇਹ ਬੜੇ ਮਾੜੇ ਆ, ਪੈਰ ਰੱਖੋ ਤਿਲਕਦੇ ਹੀ ਬੜੇ ਆ। ਅਸੀਂ ਪਹਿਲਾਂ ਉੱਪਰ ਨੂੰ ਗਏ ਨਾ, ਉਦੋਂ ਇੱਥੇ ਫੈਮਲੀਆਂ ਫੂਮਲੀਆਂ ਦੋ ਤਿੰਨ ਫੈਮਲੀਆਂ ਸੀਗੀਆਂ, ਉਹ ਇੱਥੇ ਘੁੰਮਦੇ ਸੀਗੇ। ਤੇ ਅਸੀਂ ਪਹਿਲਾਂ ਉੱਪਰ ਨੂੰ ਚੱਲ ਗਏ, ਅਸੀਂ ਕਿਹਾ ਨਰਾਤਿਆਂ ਦਾ ਦੇਖ ਕੇ ਆਉਂਦੇ ਹਾਂ ਕਿੰਨੀ ਕੁ ਤਿਆਰੀ ਹੋਈ ਉਹ ਆ ਤੇ ਕੀ ਹਿਸਾਬ ਆ। ਉੱਥੇ ਕਾਫੀ ਜਾਣੀ ਕਿ ਤਿਆਰੀ ਹੋ ਗਈ ਆ, ਟੈਂਟ ਟੁੰਟ ਲਾਤੇ ਸਾਰਿਆਂ ਨੇ ਆਪਣੇ ਆਪਣੇ, ਤੇ ਉਹਦੇ ਚੱਕਰ ਇੱਥੇ ਜਦ ਤੱਕ ਖਾਲੀ ਹੋਇਆ ਨਹੀਂ ਤਾਂ ਕਿੰਨੀਆਂ ਫੈਮਲੀਆਂ ਸੀਗੀਆਂ ਆਈਆਂ। ਐਤਵਾਰ ਨੂੰ ਬਹੁਤ ਲੋਕ ਆਉਂਦੇ ਆ ਇੱਥੇ।
ਅਸੀਂ ਕਿੰਨੇ ਦਿਨਾਂ ਬਾਅਦ ਆਏ ਆ ਅੱਗੇ ਅਸੀਂ ਕੱਲ੍ਹ ਕਿੰਨੇ ਚਿਰ ਬਾਅਦ ਆਏ ਨਾ, ਇੱਕ ਵਾਰੀ ਫੋਟੋ ਇੱਥੇ ਫੋਟੋ ਫੂਟੋ ਵੀਡੀਓ ਵੀਡੀਓ ਬਣਾ ਕੇ ਗਏ ਸੀ, ਉਸ ਤੋਂ ਬਾਅਦ ਹੁਣ ਆਏ ਅਸੀਂ। ਤੇ ਨੇਚਰ ਰੀਟਰੀਟ ਤੁਹਾਨੂੰ ਦਿਖਾਉਣੇ, ਦੇਖਿਓ ਕਿੱਡਾ ਵੱਡਾ ਆ। ਉੱਥੋਂ ਨਹੀਂ ਨਾ ਪਤਾ ਲੱਗਦਾ ਸੀ, ਇੱਥੋਂ ਦੇਖਿਓ, ਇੱਥੋਂ ਸਾਫ਼ ਪਤਾ ਲੱਗਣਾ ਨੇਚਰ ਰੀਟਰੀਟ ਕਿੱਡਾ ਆ। ਉਹ ਦੇਖੋ, ਉਹ ਜਿਹੜੀ ਪਹਾੜੀ ਜੀ ਆ ਨਾ,
ਪਹਾੜੀ ਆ ਗਈ ਜੀ।
ਹਾਂ ਆਹ ਦੇਖੋ, ਆ ਇੱਥੇ ਮੱਛੀ ਮੁੱਛੀ ਫੜਦੇ ਉਹਨਾਂ ਨੇ ਲਾਇਆ। ਆਹ ਜਿਹੜੀ ਪਹਾੜੀ ਜੀ ਆ ਨਾ, ਇਹ ਪਹਾੜੀ ਤੋਂ ਬੈਕ ਸਾਈਡ ਨੇਚਰ ਰੀਟਰੀਟ ਹੀ ਆ ਬਸ। ਇੱਧਰ ਦੀ ਤਾਂ ਦੇਖ ਲਓ, ਆਹ ਮਾੜਾ ਜਿਹਾ ਰੋਡ ਆ, ਇੰਨਾ ਕੀ ਆ, ਉੱਧਰ ਦੀ ਤਾਂ ਬਹੁਤ ਥੱਲੇ ਆਉਣਾ ਪੈਂਦਾ ਤੁਰ ਕੇ, ਬੰਦੇ ਦੀ ਬੱਸ ਹੋ ਜਾਂਦੀ ਆ। ਪਾਣੀ ਨੂੰ ਤਾਂ ਇੱਥੇ ਵੀ ਬਹੁਤ ਫਰਕ ਪੈ ਗਿਆ ਝੁਆਲ ਡੈਮ ਨੂੰ। ਆਹ ਇਹ ਤਾਂ ਕੱਲ੍ਹ ਅੱਗੇ ਜਦੋਂ ਝੁਆਲ ਸਕੂਲੇ ਪੜ੍ਹਦੇ ਨਹੀਂ ਸੀ ਨਾ ਜੀ, ਆਹ ਅੰਬਾਲ ਦੀ ਇੱਧਰ ਦੀ ਆਈਦਾ ਹੁੰਦਾ ਸੀ ਥੱਲਿਓਂ ਦੀ, ਇੱਥੇ ਬਹੁਤ ਆਉਣਾ। ਉਹ ਦੇਖੋ, ਉਹ ਦੇਖੋ, ਪਹਿਲਾਂ ਤੁਹਾਨੂੰ ਮੈਂ ਚੀਜ਼ ਦਿਖਾਵਾਂ ਇੱਕ, ਇਹ ਉਹ ਦੇਖੋ, ਉਹ ਜਿਹੜੀ ਸਾਹਮਣੇ ਡੰਡੇ ਜਿਹੇ ਦਿੰਦੇ ਆ ਨਾ, ਉਹ ਕਾਲੂ ਦੀ ਫੈਕਟਰੀ ਆ ਉਹ ਹੁਣ। ਨਹੀਂ ਕਾਲੂ, ਕਿੱਦਾਂ ਦਾ ਲੰਘਿਆ ਤੇਰਾ ਪਹਿਲਾ ਦਿਨ? ਨਹੀਂ ਅੰਦਰ ਘੁੰਮ ਕੇ ਦੇਖ ਲਿਆ ਜਿੱਥੇ ਡਿਊਟੀ ਡਾਟੀ ਤੈਨੂੰ ਲਾਉਣੀ ਆ? ਸਹੀ ਆ, ਓਕੇ ਰਿਪੋਰਟ ਆ। ਨਹੀਂ ਨਹੀਂ, ਉੱਥੇ ਕਾਲੂ ਨੂੰ ਵਧੀਆ ਜਗ੍ਹਾ ਤੇ ਲਗਾਇਆ, ਨਹੀਂ ਤਾਂ ਕਾਲੂ ਦੇ ਵਿਚਾਰੇ ਦਾ ਧੂੰਆਂ ਨਿਕਲ ਜਾਣਾ ਸੀਗਾ ਉੱਥੇ ਜਿੱਥੇ ਉਹ ਪਾਉਣ ਨੂੰ ਕਹਿੰਦੇ ਸੀ। ਪਰ ਜਿੱਧਰ ਹੁਣ ਇਹਦੀ ਜਿੱਥੇ ਡਿਊਟੀ ਲੱਗੀ ਆ ਉਹ ਠੀਕ ਆ, ਉਹ ਕੰਮ ਓਕੇ ਰਿਪੋਰਟ ਆ। ਥੋੜ੍ਹਾ ਜਿਹਾ ਲੇਟ ਹੋ ਗਿਆ, ਨਹੀਂ ਤਾਂ ਇੱਕ ਲੈਬ ਦਾ ਉਹ ਆਉਂਦਾ ਆ, ਲੈਬ ਦੇ ਵਿੱਚ ਲਵਾ ਦੇਣਾ ਸੀ, ਉਹ ਥੋੜ੍ਹਾ ਜਿਹਾ ਲੇਟ ਹੋ ਗਿਆ, ਬੰਦੇ ਰੱਖ ਲਏ। ਆਹ ਦੇ ਅੱਗੇ ਅਸੀਂ ਆਹ ਅੰਬਾਂ ਲਾਉਂਦੇ ਹੁੰਦੇ ਸੀਗੇ ਇੱਥੇ, ਇੱਥੇ ਬਹੁਤ ਆਉਣਾ ਸੀ ਸਕੂਲੋਂ। ਇੱਥੋਂ ਇੱਕ ਗੱਲ ਆ, ਝੁਆਲ ਪੂਰਾ ਦਿੰਦਾ ਐਨ। ਆਹ ਦੇਖੋ, ਐਨ ਸੋਹਣਾ ਬੜਾ ਲੱਗਦਾ ਸਾਡੇ ਯਾਰ। ਹਰੇਕ ਚੀਜ਼ ਜਿੱਥੇ ਮਰਜ਼ੀ ਚੱਲ ਜਾਓ, ਮਾੜਾ ਜਿਹਾ ਪਹਾੜੀਆਂ ਜਿਹੀਆਂ ਚੜੋ ਤਾਂ ਸਹੀ, ਐਨ ਸਾਰਾ ਕੁਝ ਵੀ ਵਧੀਆ ਹੀ ਵਧੀਆ ਆ ਇੱਥੇ। ਬਸ ਇਹਨਾਂ ਦਾ ਡਰ ਆ ਇਹ ਨਾ ਫੋਨ ਫਾਨ ਖੋਹ ਕੇ ਲੈ ਜਾਣ। ਉਧਰ ਸਾਡੇ ਹੱਥ 'ਚੋਂ ਪ੍ਰਸ਼ਾਦ ਖੋਹ ਕੇ ਲੈ ਗਿਆ ਸੀ ਇਹ ਇੰਨਾ ਉਹ ਜਿੱਥੇ ਕਾਲੂ ਉਦਣ ਗਿਆ ਸੀਗੇ ਇਹ।
ਆਹੋ।
ਹੁਣ ਤਾਂ ਪਹਿਲਾਂ, ਹੁਣ ਇਹ ਵੀ ਬਹੁਤ ਖਰਾਬ ਹੋ ਗਿਆ ਆ। ਅਸੀਂ ਉਧਰ ਬਾਬਾ ਬਾਲਕ ਨਾਥ ਜੀ ਦੇ ਗਏ ਸੀਗੇ ਪਿੱਛੇ ਜੇ। ਆ ਮੱਛਰ ਕਿੱਥੇ ਘੁੰਮੀ ਜਾਂਦਾ ਫੋਨ ਮੂਹਰੇ। ਤੇ ਉੱਥੇ ਅਸੀਂ ਨਾ ਲੋਕੀ ਸਾਰੇ ਇੱਦਾਂ ਸ਼ਰਟਾਂ ਦੇ ਵਿੱਚ ਵਿੱਚ ਪ੍ਰਸ਼ਾਦ ਲੁਕੋ ਕੇ ਲੈ ਕੇ ਜਾਂਦੇ ਸੀਗੇ, ਇੰਨਾ ਖੋਹਦੇ ਸੀ, ਡਰਦੇ ਵੀ ਹੈ ਨਹੀਂ ਗੇ, ਐਨ ਹੱਥ ਉੱਥੋਂ ਖੋਹ ਲੈਂਦੇ ਸੀ ਪ੍ਰਸ਼ਾਦ ਹੱਥਾਂ ਦੇ ਵਿੱਚੋਂ ਹੀ। ਲਿਫਾਫਾ ਆਉਣਾ, ਲਿਫਾਫਾ ਪਾੜ ਦੇਣਾ ਇਹਨਾਂ ਨੇ। ਹੁਣ ਬੜੇ ਖਰਾਬ ਹੋ ਗਏ ਆ। ਆਹ ਲਓ ਜੀ ਝੁਆਲ, ਇੱਥੋਂ ਇੱਕ ਫੋਟੋ ਲਈਏ ਇੱਕ, ਨਾਲੇ ਇੱਕ ਥੰਬਨੇਲ ਲਈ ਫੋਟੋ ਲੈ ਲਈਏ ਅਸੀਂ। ਐ ਦੇਖੋ ਕਿੰਨਾ ਸੋਹਣਾ ਲੱਗਦਾ ਝੁਆਲ ਇੱਥੋਂ। ਬੱਲੇ ਉਤਰੇ ਸੇਵਕਾ। ਕਾਲੂ ਦੀ ਫੈਕਟਰੀ ਕਿੱਥੇ ਗਈ? ਕਾਲੂ ਦੀ ਫੈਕਟਰੀ ਪਹਾੜੀ ਪਿੱਛੇ ਆ ਗਈ ਕਾਲੂ। ਉਹ ਜੀ ਘੁੰਮ ਫਿਰ ਲਿਆ, ਇੱਕ ਅੱਧੀ ਰੀਲ ਲਈ ਆ ਬਣਾ ਅਸੀਂ, ਤੇ ਹੁਣ ਚੱਲਦੇ ਆ ਘਰ ਨੂੰ ਹੀ।
ਪਰ ਇਹ ਪਾਣੀ ਨੂੰ ਫਰਕ ਪੈ ਗਿਆ ਉਹਦਾ ਅੱਗੇ ਨਾਲੋਂ, ਪਾਣੀ ਆ ਮੀਂਹ ਮੂੰਹ ਨਾਲ ਬੜਾ ਫਰਕ ਪਿਆ ਪਾਣੀ ਨੂੰ। ਕਾਲੂ ਚੱਲ ਚੱਲੀਏ, ਉਹ ਥੱਲੇ ਪੈਟਰੋਲ ਪੰਪ ਦੇਖ ਕੇ ਆਈਏ। ਉੱਥੇ ਵੀ ਝੂਲੇ ਝਾਲੇ ਲੱਗ ਗਏ ਥੱਲੇ ਵਾਲੇ ਪੈਟਰੋਲ ਪੰਪ ਤੇ, ਝੂਲੇ ਨਿਆਣਿਆਂ ਦੇ ਝੂਲੇ ਝਾਲੇ ਲਾਤੇ, ਗੁੱਡੇ ਗਾਡੇ ਲਾਤੇ ਆ। ਬਸ ਹੁਣ ਤਿਆਰੀ ਰੱਖੋ ਬਸ ਨਰਾਤਿਆਂ 7-8 ਦਿਨ ਤੁਹਾਨੂੰ ਦੇਖਿਆ ਧੰਨ ਧੰਨ ਕਰਾ ਦੇਣੀ, ਇੱਦਾਂ ਦੇ Vlog ਦਿਖਾਉਣੇ ਆ। ਕਦੀ ਅਸੀਂ ਰਾਤ ਨੂੰ ਟਰੈਕਟਰ ਤੇ ਤੁਰੇ ਹੋਣਾ, ਦੁਪਹਿਰ ਨੂੰ ਗੱਡੀ ਤੇ, ਫਿਰ ਮੋਟਰਸਾਈਕਲ ਤੇ, ਬਸ ਇਹੀ ਕੰਮ ਰਿਹਾ ਕਰਨਾ। ਹਫ਼ਤਾ ਇੱਕ ਅਸੀਂ ਆ ਨਰਾਤਿਆਂ ਦੇ ਵਿੱਚੇ ਰਹਿਣਾ ਆ। ਭਿੰਦਾ ਹਜੇ ਕਹਿੰਦਾ ਸੀ ਮਾਤਾ ਦੇ ਜਾਣ ਨੂੰ, ਪਰ ਪਤਾ ਨਹੀਂ ਕੀ ਬਣਿਆ ਉਹਦਾ। ਕੀ ਕਿੱਥੇ ਆ?
ਉਹ ਦੇਖੋ ਮਛਲੀ ਤੈਰਦੀ। ਮਰੀ ਹੋ ਆ ਪਰ।
ਓਹੋ ਆਹੋ ਆਹੋ, ਉਹ ਮਰੀ ਓ ਆ। ਮਛਲੀ ਦਾ ਕਿੱਥੇ ਛੱਡਦੇ ਆ? ਉਹ ਦੇਖੋ ਟੈਂਟ ਲਾਇਆ, ਉੱਥੇ ਹੀ ਫੜ ਲੈਂਦੇ ਆ ਮਛਲੀਆਂ ਤਾਂ। ਤੇ ਚਲੋ ਚੱਲਦੇ ਆ ਉੱਪਰ ਨੂੰ, ਚੜ੍ਹਦੇ ਆ ਚੜ੍ਹਾਈਆਂ ਫੇਰ ਜਿਹੜੀਆਂ ਉਤਰੀਆਂ ਤਾਂ ਫੇਰ ਚੱਲਦੇ ਆ ਹੁਣ ਉੱਧਰ ਥੱਲੇ। ਦੇ ਬੱਦਲ ਬੱਦਲ ਯਾਰ ਸਾਡੇ ਐਨ ਕੈਨੇਡਾ ਵਾਲਾ ਮਾਹੌਲ ਹੋਇਆ ਪਿਆ। ਮੇਰਾ ਕਿਤੇ ਬਾਹਰ ਜਾਣ ਨੂੰ ਦਿਲ ਹੀ ਨਹੀਂ ਕਰਦਾ। ਦੁਬਈ ਡੁਬਈ ਅਸੀਂ ਐਵੇਂ ਕਾਲੂ ਧੱਕੇ ਖਾਂਦੇ ਰਹੇ, ਐਵੇਂ ਲਾਲ ਪੀਲਾ, ਬਸ ਉੱਥੇ ਮਿੱਟੀ ਦੇਖੀ ਆ ਜਿੰਨਾ ਚਿਰ ਦੇਖੀ ਆ। ਹੈਂ ਚੜ੍ਹਨਾ ਸੌਖਾ, ਤਿਲਕ ਪੱਥਰ ਤਿਲਕਦੇ, ਹਾਂ ਚੜ੍ਹਨਾ ਸੌਖਾ ਆ, ਪੱਥਰ ਤਿਲਕਦੇ ਸੀਗੇ ਨਾ ਪਹਿਲਾਂ, ਨਹੀਂ ਤਾਂ ਉਹ ਕਿਲੋਮੀਟਰ ਦੀ ਬਾਟ ਪੈ ਜਾਣੀ ਸੀ ਉੱਪਰੋਂ ਆਉਣ ਨੂੰ।
ਚੜਨਾ ਸੌਖਾ ਆ ਇੱਧਰ।
ਇੱਥੇ ਚੜ੍ਹ ਤਾਂ ਸਹੀ ਹੋ ਗਿਆ। ਹਾਂ ਓਕੇ, ਹਾਂ ਪੱਥਰ ਤਿਲਕਦੇ ਆ ਨਾ, ਪੱਥਰ ਆ ਰੇ ਤਾਂ ਓਏ ਹੋਏ।
ਉਤਰਨਾ ਔਖਾ ਆ।
ਚਲੋ ਚੱਲ ਸੇਵਕਾ, ਇੱਦਾਂ ਨਾ ਦੇਖ, ਗੱਡੀ ਸ਼ੂਟ ਬੱਟੀ ਰੱਖ।
ਆ ਜਾ।
ਹੁਣ ਪਹੁੰਚ ਗਿਆ, ਪਹੁੰਚ ਗਿਆ ਹੁਣ ਤਾਂ। ਉਹ ਦੇਖੋ ਕਿੱਦਾਂ ਟੇਕ ਕੇ ਬੈਠੇ ਹੋਏ ਹਨ। 1 2 3 4 5 ਐਨ ਪੌੜੀਆਂ ਦੇ ਉੱਤੇ ਟੇਕ ਕੇ ਬੈਠੇ ਹੋਆ। ਵਧੀਆ ਜੀ। ਅੱਜ ਇੰਨੇ ਲੋਕ ਹੈ ਨੀਗੇ, ਐਤਵਾਰ ਨੂੰ ਜ਼ਿਆਦਾ ਲੋਕੀ ਨਿਕਲਦੇ। ਜਦੋਂ ਆਹ ਵਾਲੇ ਐਤਵਾਰ ਆਏ ਨਾ ਸੀ, ਉਦਣ ਵੀ ਬਹੁਤ ਲੋਕੀ, ਉਦਣ ਇੱਥੇ ਵੀ ਬੜੇ ਸੀਗੇ ਤੇ ਅੱਗੇ ਵੀ ਬੜੇ ਸੀਗੇ। ਸਾਹ ਚੜ ਗਿਆ। ਠੀਕ ਆ ਫਿਰ।
ਅੱਛਾ।
ਲਓ ਵੀ ਕਾਲੂ ਦੀ ਡਿਊਟੀ ਵੀ ਹੋ ਗਈ ਹੈ ਸ਼ੁਰੂ ਹੁਣ। ਅੱਜ ਵੀ ਗਿਆ ਸੀ ਉੱਦਾਂ, ਤੇ ਕੱਲ ਤੋਂ ਮੇਨ ਸ਼ੁਰੂ ਹੋਈ ਨਹੀਂ। ਅੱਜ ਤੱਕ ਕੰਮ ਕੁਮ ਨਹੀਂ ਕਰਵਾਇਆ ਹੈਗਾ ਇੰਨਾ। ਗੇਟ ਲਾਈਏ ਪਹਿਲਾਂ। ਤੇ ਅੱਜ ਤੱਕ ਕੰਮ ਕੁਮ ਕਰਵਾਇਆ ਨਹੀਂ ਇਹ ਤੋਂ ਇੰਨਾ ਕਿ ਪਹਿਲਾ ਦਿਨ ਕਰਕੇ ਹੀ ਥੋੜ੍ਹੇ ਜਿਹਾ ਦੁਪਹਿਰੋਂ ਬਾਅਦ ਹੀ ਕਹਿੰਦਾ ਮੈਨੂੰ ਪਹਿਲਾਂ ਇੱਧਰ ਟਾਈਮ ਆਫਿਸ ਦਾ ਕੰਮ ਕੁਮ ਪੇਪਰ ਵਰਕ ਕਰਦੇ ਰਹੇ, ਕਹਿੰਦਾ ਦੁਪਹਿਰੋਂ ਬਾਅਦ ਭੇਜਿਆ, ਕਹਿੰਦੇ ਘੁੰਮ ਘੁੰਮ ਆ। ਹੁਣ ਕੱਲ੍ਹ ਤੋਂ ਜਾਊਗਾ ਡਿਊਟੀ। ਤੇ ਅੱਜ ਦਾ Vlog ਵੀ ਨਹੀਂ ਬਣਿਆ ਕਿਉਂਕਿ ਸਿਹਤ ਹੀ ਬੜੀ, ਅੱਜ ਸਿਰ ਹਜੇ ਵੀ ਦੁਖੀ ਜਾਂਦਾ ਹੈ। ਅੱਜ ਪਤਾ ਨਹੀਂ ਕੀ ਚੱਕਰ ਆ, ਸਿਰ ਸਾਰੀ ਦਿਹਾੜੀ ਹਟਿਆ ਹੀ ਨਹੀਂ। ਦੁਪਹਿਰੋਂ ਬਾਅਦ ਕਟਿੰਗ ਕਰਾ ਕੇ ਆਉਣ ਤੋਂ ਬਾਅਦ ਲੱਗਾ ਦੁਖਣ, ਤੇ ਉਹ ਤੋਂ ਬਾਅਦ ਹਟਿਆ ਨਹੀਂ। ਹੁਣ ਵੀ ਫਿਰ ਜ਼ਿਆਦਾ ਤਾਂ ਹੀ ਨਹੀਂ ਇੱਧਰ ਉੱਧਰ ਗਏ ਕਿਉਂਕਿ ਫਿਰ ਸਿਰ ਹੀ ਬੜਾ ਦੁਖੀ ਜਾਂਦਾ, ਫਿਰ ਦਿਲ ਹੀ ਨਹੀਂ ਕਰਦਾ Vlog ਬਣਾਉਣ ਦਾ। ਫਿਰ ਵੀ ਆ ਧੱਕੇ ਨਾਲ ਜਿੰਨਾ ਕੀ ਵੀ ਬਣਾਇਆ 8-10 ਮਿੰਟ ਦਾ, ਬਹੁਤ ਧੱਕੇ ਨਾਲ ਬਣਾਇਆ ਇਹ। ਤੇ ਚਲੋ ਅੱਜ ਦਾ Vlog ਕਰਦੇ ਹਾਂ ਖਤਮ ਇੱਥੇ ਹੀ, ਮਿਲਦੇ ਹਾਂ ਕੱਲ੍ਹ ਨੂੰ ਨਵੇਂ Vlog ਦੇ ਵਿੱਚ। ਉਦੋਂ ਤੱਕ ਲਈ ਸਾਰਿਆਂ ਨੂੰ ਬਾਏ ਬਾਏ।